ਤੁਹਾਡਾ ਆਪਣੇ ਜੱਸੀ ਦੌਧਰ ਬਲੌਗ ਚੈਨਲ ਤੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੇਖ ਸਕਦੇ ਹੋ ਤੁਸੀਂ, ਅਸੀਂ ਬਾਈ ਕੋਲ ਪਹੁੰਚੇ, ਚਾਰ ਪੰਜ ਬਾਈ ਕੋਲ ਟਰੈਕਟਰ ਆ, ਕੱਲੇ ਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਲਿਆਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂ, ਵਧੀਆ ਬਾਈ।
ਹਾਂਜੀ ਬਾਈ ਜੀ, ਇੱਧਰ ਖੜਾ ਹੀ ਸੋਨਾਲੀਕਾ DA 60 RX, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ।
ਹਾਂਜੀ, ਇਹ 2021 ਮਾਡਲ ਆ।
ਠੀਕ ਹੈ ਜੀ, 21 ਮਾਡਲ ਆ ਜੀ।
ਹਾਂ,
ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ ਆਪਾਂ,
ਟਾਇਰ ਹੈਗੇ 90% ਹੈਗੇ ਆ ਨਾਲ ਦੇ।
90% ਟਾਇਰ ਆ, ਠੀਕ ਆ ਜੀ। ਤੇ ਇੰਜਨ ਗੇਅਰ ਕਿੰਨਾ ਚੱਲਿਆ ਜੀ?
1200 ਘੰਟਾ ਚੱਲਿਆ। 1200।
1200 ਘੰਟਾ ਚੱਲਿਆ।
ਹਾਂ ਜੀ, ਫਸਟ ਓਨਰ, ਮੋਗਾ ਨੰਬਰ।
ਤੇ ਫਸਟ ਓਨਰ ਆ ਜੀ, ਮੋਗਾ ਨੰਬਰ ਆ। ਤੇ ਕਾਗਜ਼ ਪੱਤਰ ਓਕੇ ਮਿਲਣਗੇ ਜੀ ਜਮਾਂ?
ਹਾਂ, ਓਕੇ।
ਤੇ ਇੰਜਨ ਗੇਅਰ ਦੀ ਗਾਰੰਟੀ ਆ ਜੀ ਫੁੱਲ?
ਇੰਜਣ ਗੇਅਰ ਪੂਰਾ ਸਹੀ ਆ। ਹਾਂ।
ਠੀਕ ਆ ਜੀ, ਓਰੀਜਨਲ ਟਰੈਕਟਰ ਸਾਰਾ ਜੀ, ਟੱਚਿੰਗ ਤਾਂ ਨਹੀਂ ਕਿਸੇ ਪਾਸੇ ਜੀ?
ਹਾਂ, ਰੰਗ ਓਰੀਜਨਲ ਸਾਰਾ। ਨਹੀਂ ਨਹੀਂ, ਸਾਰਾ ਓਰੀਜਨਲ।
ਠੀਕ ਆ ਜੀ। ਮਾਡਲ ਦੀ ਜੇ ਗੱਲ ਕਰੀਏ, ਕਿੰਨਾ ਮਾਡਲ ਆ ਜੀ ਇਹ?
21 ਮਾਡਲ।
21 ਮਾਡਲ ਆ। ਤੇ ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਜੀ?
6,35,000 ਆ ਬਾਈ।
6,35,000 ਰੁਪਇਆ, ਠੀਕ ਆ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ, ਮਾਣ ਤਾਣ ਕਰੋਗੇ ਜੀ?
ਕਰ ਦਿਆਂਗੇ ਮਾਨਦਾਨ, ਹਾਂ, ਮੌਕੇ ਤੇ।
ਠੀਕ ਆ ਜੀ। ਤੇ ਇੱਧਰ ਖੜਾ ਜੀ ਆਪਣੇ ਕੋਲੇ ਵੈਸ਼ੀ 241 ਡੀ ਆਈ,
ਹਾਂ,
ਤੇ ਇਹਦੇ ਬਾਰੇ ਦੱਸਿਓ ਜੀ ਮਾੜਾ ਜਿਹਾ।
ਇਹ 2008 ਮਾਡਲ ਆ।
8 ਮਾਡਲ ਆ, ਠੀਕ ਆ ਜੀ।
ਡਬਲ ਕਲੱਚ ਆ।
ਡਬਲ ਕਲੱਚ ਹੈ ਜੀ। ਇੰਜਨ ਗੇਅਰ ਕਿਵੇਂ ਆ ਜੀ ਇਹਦਾ?
ਇੰਜਣ ਗੇਅਰ ਠੀਕ ਆ, ਰੰਗ ਓਰੀਜਨਲ ਆ ਸਾਰਾ।
ਓਰੀਜਨਲ ਰੰਗ ਆ, ਠੀਕ ਹੈ ਜੀ।
ਹਾਂ ਜੀ।
ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ?
ਨਹੀਂ, ਕੋਈ ਨਹੀਂ, ਵਾਹ ਕੇ ਤਸੱਲੀ ਨਾਲ ਲਿਜਾ ਸਕਦਾ ਬੰਦਾ।
ਤੇ ਠੀਕ ਆ ਜੀ। ਵੇਟ ਵੂਟ ਕਸੇ ਆ ਹਨਾ,
ਹਾਂ ਜੀ, ਵੇਟ ਨਾਲ ਦੇ ਲੱਗੇ ਆ।
ਦੇਖ ਸਕਦੇ ਹੋ ਮਿੱਤਰੋ, ਵੇਟ ਵੂਟ ਕਸੇ ਆ। ਇੱਧਰ ਮਗਰਾੜਾਂ ਦੇ ਵਿੱਚ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ ਭਾਈ ਆਪਾਂ ਸਭ,
60 ਕੁ ਪੈਸੇ ਪਰਸੈਂਟ ਹੈਗੇ ਟਾਇਰ, ਮੂਹਰਲੇ ਜ਼ਿਆਦੇ ਆ।
ਠੀਕ ਆ ਜੀ। ਕਿੰਨਾ ਮਾਡਲ ਆ ਜੀ ਇਹ?
ਇਹ 2008 ਮਾਡਲ ਆ।
8 ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ ਜੀ?
285 ਆ ਬਾਈ।
285। ਕਿੰਨੇ ਤੱਕ ਛੱਡੋਗੇ ਜੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ?
260 ਦਾ ਦੇ ਦਾਂ।
260 ਦਾ। ਲਓ ਵੀ ਮਿੱਤਰੋ, ਇਹ 'ਚ ਵੀ ਫੁੱਲ ਮਾਣ ਤਾਣ ਕਰਨਗੇ ਬਾਈ ਹੁਣੀ। ਤੇ ਕਾਗਜ਼ ਪੱਤਰ ਓਕੇ ਮਿਲਣਗੇ। ਫਸਟ ਓਨਰ ਆ ਜੀ ਇਹ?
Okay okay, First owner, Punjab number.
first owner ਆ, ਠੀਕ ਆ ਜੀ। Punjab number ਆ। ਤੇ ਆ ਜਾਓ ਇੱਧਰ ਦੇਖਦੇ ਹਾਂ ਜੀ, ਸੋਨਾਲੀਕਾ ਖੜਾ ਜੀ 60 RX, ਠੀਕ ਆ ਜੀ।
Sonalika ਵਾਲ ਟਰੈਕ 60।
ਇਹਦੇ ਬਾਰੇ ਪਾਇਓ ਚਾਨਣਾ ਮਾੜਾ ਜਿਹਾ।
ਇਹ 2014 ਮਾਡਲ ਆ।
14 ਮਾਡਲ ਆ, ਠੀਕ ਆ। ਫਸਟ ਓਨਰ ਆ ਜੀ ਇਹ,
ਫਸਟ ਓਨਰ, ਚਾਰੇ ਟਾਇਰ ਨਾਲ ਦੇ ਆ ਜੀ।
ਚਾਰੇ ਟਾਇਰ ਨਾਲ ਦੇ, ਸਾਰਾ ਓਰੀਜਨਲ ਹੈ ਟਰੈਕਟਰ।
ਸਾਰਾ ਓਰੀਜਨਲ ਆ, ਸਾਰਾ ਓਕੇ ਆ, ਜਮਾ ਓਕੇ।
ਤੇ ਬੈਟਰੀ ਬੂਟਰੀ ਕਿਵੇਂ ਜੀ ਇਹਦੇ? ਇੰਜਨ ਗੇਅਰ ਓਕੇ ਆ ਜੀ ਜਮਾ?
ਮੋਗਾ ਨੰਬਰ ਆ, ਫਸਟ ਪਾਰਟੀ ਆ।
ਠੀਕ ਆ ਜੀ, ਠੀਕ ਆ ਜੀ। ਤੇ ਮਾਡਲ 14 ਹਨਾ ਜੀ।
14 ਮਾਡਲ ਜੀ।
ਤੇ ਡਿਮਾਂਡ ਦੀ ਜੇ ਗੱਲ ਕਰੀਏ ਜੀ?
ਡਿਮਾਂਡ 430 ਆ ਬਾਈ।
4 ਦੀ, ਠੀਕ ਆ ਜੀ। ਇਹ ਚੋਂ ਵੀ ਮਾਣ ਤਾਣ ਹੋਊਗਾ ਜੀ?
ਹਾਂ, ਇਹ ਚੋਂ ਵੀ ਹੋ ਜਾਊਗਾ।
ਠੀਕ ਆ ਜੀ। ਆ ਜਾਓ ਅੱਗੇ ਲੈ ਕੇ ਚੱਲਦੇ ਹਾਂ ਜੀ। ਅੱਗੇ ਇੱਧਰ ਖੜਾ ਜੀ ਆਪਣਾ ਜੌਨ ਡੀਅਰ 50 50 ਡੀ, ਇਹਦੇ ਬਾਰੇ ਦੱਸਿਓ ਮਾੜਾ ਜਿਹਾ।
ਇਹ 2013 ਮਾਡਲ ਆ।
ਇਹ 13 ਮਾਡਲ ਆ, ਠੀਕ ਆ ਜੀ। ਸਾਰਾ ਓਰੀਜਨਲ ਆ ਜੀ?
ਸਾਰਾ ਓਰੀਜਨਲ ਆ।
ਠੀਕ ਆ ਜੀ। ਟਾਇਰ ਨਾਲ ਦੀ ਹੈ ਜੀ ਇਹਦੇ?
ਨਹੀਂ, ਟਾਇਰ ਦੁਬਾਰਾ ਦੇ ਆ ਬਾਈ।
ਟਾਇਰ ਦੁਬਾਰਾ ਹਨਾ, ਠੀਕ ਆ ਜੀ।
ਹਾਂ ਜੀ।
ਤੇ ਬਾਕੀ ਸਾਰਾ ਓਰੀਜਨਲ ਹਨਾ ਜੀ।
ਹਾਂ, ਪੰਜਾਬ ਨੰਬਰ ਆ, ਫਸਟ ਪਾਰਟੀ ਆ।
ਫਸਟ ਪਾਰਟੀ। ਕਿੰਨਾ ਚੱਲਿਆ ਜੀ ਇਹ?
ਇਹ 5000 ਚੱਲ ਗਿਆ।
5000 ਚੱਲ ਗਿਆ।
ਹਾਂ, ਓਕੇ ਜਮਾ, ਨਾਲ ਸਾਰਾ ਕੁਝ।
ਤੇ ਕਾਗਜ਼ ਪੱਤਰ ਓਕੇ ਆ ਜੀ ਜਮਾਂ, ਡੰਡਾ ਫੱਟੀ ਨਾਲ ਮਿਲੂ ਜੀ? ਠੀਕ ਆ ਜੀ। ਕਿੰਨਾ ਮਾਡਲ ਦੱਸਿਆ ਜੀ ਇਹ?
13 ਮਾਡਲ।
13 ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ ਜੀ?
4,30,000 ਆ ਜੀ।
4,30,000 ਰੁਪਇਆ, ਠੀਕ ਆ ਜੀ। ਕਿੰਨੇ ਤੱਕ ਛੱਡ ਦੋਗੇ ਜੀ?
ਛੱਡ ਦਾਂਗੇ 4.10 ਤਾਂ ਹੀ ਛੱਡ ਦਾਂਗੇ।
4.10।
ਹਾਂ,
ਲਓ ਵੀ ਮਤਲਬ 20,000 ਰੁਪਏ ਡਿਸਕਾਊਂਟ ਇਹ 'ਚੋਂ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਦੇਖ ਸਕਦੇ ਹੋ ਤੁਸੀਂ ਟਾਇਰ ਟੱਪਾ ਵੀ ਪੂਰਾ ਵਧੀਆ ਪਿਆ ਜੀ, ਓਰੀਜਨਲ ਟਰੈਕਟਰ ਆ ਜੀ ਸਾਰਾ, ਦੇਖ ਸਕਦੇ ਹੋ ਵਧੀਆ ਕੰਡੀਸ਼ਨ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਆ, ਠੀਕ ਹੈ ਜੀ, ਪਾਵਰ ਆ ਹਨਾ, ਤੇ ਬੈਟਰੀ ਬੂਟਰੀ ਓਕੇ ਆ ਜੀ ਜਮਾ।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਆ। ਹਾਂ ਜੀ। ਹਾਂ, ਪਾਵਰ ਆ, ਜਮਾ ਓਕੇ।
ਠੀਕ ਆ ਜੀ। ਤੇ ਇੱਧਰ ਫਾਰਮ ਟਰੈਕ ਖੜਾ ਜੀ 65 EPI,
ਇਹ 2008 ਮਾਡਲ ਆ।
ਇਹ 8 ਮਾਡਲ ਆ, ਠੀਕ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ ਆਪਾਂ, ਟਾਇਰ ਹੈਗਾ 70 ਪੈਸੇ ਨਾ, 60% ਹੈਗੇ ਆ।
ਟਾਇਰ ਨਹੀਂ, 60% ਆ ਜੀ। ਹਾਂ
ਤੇ ਓਰੀਜਨਲ ਹੈ ਸਾਰਾ ਟਰੈਕਟਰ, ਤੇ ਖੁੱਲ੍ਹਾ ਖੱਲਾ ਤਾਂ ਨਹੀਂ ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ?
ਹਾਂ, ਟਰੈਕਟਰ ਰਹੀ ਨਾਲ ਨਹੀਂ, ਲੀਕ ਸ਼ੀਕ ਹੈ ਨਹੀਂ, ਮਾੜਾ ਮੋਟਾ ਕੰਮ ਕੁਮ ਤਾਂ ਹੋਇਆ ਬਾਈ ਇੱਕ ਵਾਰੀ, 8 ਮਾਡਲ ਆ ਨਾ।
ਠੀਕ ਆ, ਠੀਕ ਆ ਜੀ। ਇੰਜਨ ਗੇਅਰ ਦੀ ਗਾਰੰਟੀ ਹੈ ਜੀ।
ਹਾਂ ਹਾਂ, ਇੰਜਨ ਗੇਅਰ ਸਹੀ ਆ, ਹੁਣ ਰੰਗ ਰਹੀ ਨਾਲ ਟਰੈਕਟਰ ਦਾ।
ਠੀਕ ਆ ਜੀ। ਤੇ ਫਸਟ ਪਾਰਟੀ ਹੈ ਜੀ, ਡਬਲ ਡਿਸਟ੍ਰੀਬਿਊਟਰ।
ਡਬਲ, ਹਾਂ, ਫਾਸਟ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਆ।
ਠੀਕ ਆ ਜੀ। ਆਪਾਂ ਮਾਡਲ ਦੀ ਜੇ ਗੱਲ ਕਰੀਏ, 8 ਮਾਡਲ ਆ ਨਾ।
ਦੋ 8 ਮਾਡਲ,
ਠੀਕ ਆ ਜੀ। ਡਿਮਾਂਡ ਦੀ ਜੇ ਗੱਲ ਕਰੀਏ ਜੀ,
3.25 ਲੱਖ ਆ ਬਾਈ।
3.25 ਲੱਖ ਰੁਪਈਆ।
ਹਾਂ
ਠੀਕ ਆ ਜੀ। ਇਹ ਚੋਂ ਵੀ ਮਾਣ ਤਾਨ ਹੋ ਜੂਗਾ ਜੀ।
ਹਾਂ, ਇਹ 'ਚੋਂ ਵੀ ਹੋ ਜੂ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਬਹੁਤ ਸਾਫ ਕੰਡੀਸ਼ਨ ਦੇ ਟਰੈਕਟਰ ਆ ਜੀ ਇਹ। ਤੇ ਹੋਰ ਕਿਹੜਾ ਜੀ ਆਪਣੇ ਕੋਲੇ?
ਬਸ ਇਹੀ।
ਠੀਕ ਆ, ਨੰਬਰ ਬੋਲਦੇ ਜੀ ਆਪਣਾ।
9859 92518।
9859 9218, ਇੱਕ ਹੀ ਨੰਬਰ ਹੈ ਜੀ।
ਹਾਂ, ਇੱਕ ਹੀ ਨੰਬਰ।
ਠੀਕ ਆ ਜੀ। ਇਸ ਨੰਬਰ 'ਤੇ ਤੁਸੀਂ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਟਰੈਕਟਰ ਬਾਰੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ ਜੀ। ਧੰਨਵਾਦ। ਠੀਕ ਹੈ ਬਾਈ।